ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰੇਖਾ ਸਰ।
ਕਿਹੜਾ ਇਲਾਕਾ ਜੀ?
ਸਾਡਾ ਇਲਾਕਾ ਹੈਗਾ ਮੋਹਕਮਪੁਰਾ, ਜੱਟਾਂ ਦੀਆਂ ਮੜੀਆਂ, ਨਿਊ ਪ੍ਰੀਤ ਨਗਰ, ਗਲੀ ਨੰਬਰ ਦੋ।
ਅੱਜ ਕੀ ਮਸਲਾ ਹੈ ਥਾਣੇ ਪਹੁੰਚੇ ਹੋ?
ਸਰ, ਮੈਂ ਕੱਲ ਥਾਣੇ ਆਈ, ਸਾਹਿਬ ਜੀ ਨੇ ਮੈਨੂੰ ਬੁਲਾਇਆ ਤੇ ਸਰ ਮੈਂ ਮਿਲੀ ਪਾਲ ਸਿੰਘ ਸਾਹਿਬ, ਪਾਲ ਐਸਆਈ ਸੀ ਨਾ, ਹਨਾ, ਪਾਲ ਪਾਲ ਸਿੰਘ ਐਸਆਈ ਸੀ ਨੂੰ ਮਿਲੀ ਸੀ ਤੇ ਉਹਨਾਂ ਨੇ ਕਿਹਾ ਤੁਹਾਨੂੰ ਅਫਸਰ ਨਾਲ ਮਿਲਾਨਾ। ਅਸੀਂ ਵੱਡੇ ਐਸਐਚਓ ਸਾਹਿਬ ਨੂੰ ਮਿਲੇ ਆ, ਮੋਹਿਤ ਸ਼ਰਮਾ ਜੀ ਨੂੰ।
ਮੋਹਿਤ ਸ਼ਰਮਾ ਜੀ।
ਉਹਨਾਂ ਨੇ ਪੈਂਦੇ ਸੱਤਿਆ ਮੈਨੂੰ ਪਹਿਲਾਂ ਧਮਕੀ ਲਗਾ ਦਿੱਤੀ ਪਰਚੇ ਦੀ। ਸਾਹਿਬ ਜੀ ਦੇਖੋ, ਮੈਂ ਵੀ ਕਮਿਸ਼ਨਰ ਤੇ ਪੇਸ਼ ਹੋਈ ਹਾਂ ਤੇ ਮੇਰੀ ਕੋਈ ਸੁਣਾਈ ਨਹੀਂ ਹੋਈ। ਉਹ ਦਰਖਾਸਤ ਦਾ ਕੁਛ ਨਹੀਂ ਮੈਨੂੰ ਪਤਾ, ਜੋ ਇਹ ਪੇਸ਼ ਹੋਏ ਤੇ ਇਹਨੇ ਸਾਡੇ ਚੋਰੀ ਦੇ ਇਲਜ਼ਾਮ ਲਾ ਦਿੱਤੇ ਆ। ਪੰਦਰਾਂ ਸਾਲ ਤੋਂ ਮੈਂ ਮਕਾਨ ਦੇ ਵਿੱਚ ਰਹਿੰਦੀ ਪਈ ਆ ਤੇ ਅੱਜ ਉੱਠ ਕੇ ਨੇ ਚੋਰੀ ਦਾ ਇਲਜ਼ਾਮ ਸਾਡੇ ਤੇ ਲਗਾ ਦਿੱਤਾ ਜੋ।
ਕੀ ਨਾਂ ਕੀ ਉਸ ਬੰਦੇ ਦਾ, ਕਿੱਥੇ ਰਹਿੰਦਾ ਹੈ?
ਉਹ ਮੋਹਕਮਪੁਰਾ ਝੁੱਗੀਆਂ ਵਾਲੇ ਚੌਂਕ ਚ ਰਜਿੰਦਰ ਸਿੰਘ, ਨਾਮ ਉਹਦਾ ਲਾਲੀ।
ਕੰਮ ਕੀ ਕਰਦਾ ਉਹ?
ਉਹ ਵਿਆਜੜੀ ਆ ਜੋ।
ਕੋਈ ਲਾਇਸੈਂਸ ਹੈਗਾ ਉਹਦੇ ਕੋਲ ਵਿਆਜ?
ਸਰ ਨਹੀਂ, ਉਹਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ। ਉਹ ਇਦਾਂ ਹੀ ਬਸ ਲੋਕਾਂ ਨੂੰ ਵਿਆਜ ਦਿੰਦਾ ਜੋ ਤੇ ਵਿਆਜ ਤੇ ਵਿਆਜ ਡਬਲ ਠੋਕਦਾ ਜੋ।
ਲੋਕਾਂ ਦੇ ਮਕਾਨ ਮਕੇ ਜਿਹੜਾ ਪਤਾ ਸੀ।
ਲੋਕਾਂ ਦੇ ਮਕਾਨ ਇਦਾਂ ਹੜੱਪਦਾ ਜੋ ਤੇ ਉਹਦੇ ਇੱਕ ਸਨ ਸਿਟੀ ਮਤਲਬ ਕਿ ਥਾਣੇ ਮਤਲਬ ਕਿ ਉਹਦਾ ਪਰਚਾ ਦਰਜ ਜੋ ਨਹੀਂ।
ਕਾਹਦਾ ਪਰਚਾ ਦਰਜ ਹੈ?
ਉਹਦੇ ਬੰਦਾ ਜਾਂ ਬੰਦਾ ਇਸ ਤਰ੍ਹਾਂ ਮਤਲਬ ਕਿ ਫਾਹ ਫੂਹ ਲੈ ਕੇ ਮਰ ਗਿਆ, ਉਹ ਵੀ ਪੈਸੇ ਪੂਸੇ ਚੱਕਰ 'ਚ ਹੀ, ਲੈਣ ਦੇਣ ਚ ਇਹਦੇ ਨਾਲ ਹੀ।
ਬੰਦਾ ਫਾਹਾ ਲੈ ਕੇ ਮਰ ਗਿਆ।
ਕਿੰਨੇ ਚਿਰ ਤੋਂ ਉਹਨਾਂ ਦੇ ਮਕਾਨ 'ਚ ਰਹਿ ਰਹੇ?
ਅਸੀਂ ਪੰਦਰਾਂ ਸਾਲ ਤੋਂ ਸਰ ਇਹਦੇ ਮਕਾਨ 'ਚ ਰਹਿੰਦੇ ਪਏ ਹਾਂ।
ਪੰਦਰਾਂ ਸਾਲ ਤੋਂ ਪਹਿਲਾਂ ਕਦੀ ਇਲਜ਼ਾਮ ਲੱਗਿਆ ਕੋਈ?
ਨਹੀਂ ਸਰ, ਕੋਈ ਇਲਜ਼ਾਮ ਨਹੀਂ ਲੱਗਾ।
ਹੂੰ। ਤੇ ਅੱਜ ਕਿਉਂ ਲਾ ਰਹੇ ਆ?
ਅੱਜ ਹੀ ਕਿਉਂ ਇਸ ਚੀਜ਼ ਦਾ?
ਸਰ ਇਹ ਮੈਨੂੰ ਪਤਾ ਨਹੀਂ ਕਿਉਂ ਲਗਾਉਂਦੇ ਪਏ ਨੇ, ਜਾਂ ਤੇ ਅੰਦਰ ਕੋਈ ਪੈਸਾ ਧੇਲਾ ਚੜ ਗਿਆ ਜਾਂ ਕੁਝ ਵੀ ਚੜ ਗਿਆ, ਕਿਉਂਕਿ ਐਚ ਐਸ ਐਸ ਓ ਸਾਹਿਬ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਸਾਨੂੰ ਉਲਟਾ ਉਹਨਾਂ ਟੌਰਚਰ ਕੀਤਾ ਅੰਦਰ ਬਿਠਾ ਕੇ।
ਹਾਂਜੀ ਜੀ, ਹੁਣ ਕਾਹਦੀ ਗੱਲੋਂ ਕਹਿ ਰਹੇ ਇਹਨਾਂ ਦੇ ਤੁਸੀਂ ਰਹਿੰਦੇ ਹੋਏ ਤੇ ਫਿਰ ਕਾਹਦੀ ਗੱਲੋਂ ਕਹਿ
ਸਰ ਹੁਣ ਇਹ ਮਕਾਨ ਨਾਲ ਸਾਡੇ ਨਾਲ ਗੱਲ ਹੋਈ ਸੀ ਤੇ ਅਸੀਂ ਮਕਾਨ ਲੈ ਲਿੱਤਾ ਹੋਇਆ ਆ, ਤੇ ਹੁਣ ਇਹ ਮਕਾਨ 'ਚ ਸਾਡੇ ਨਾਲ ਕਦੀ ਉੱਠ ਕੇ ਕਦੀ ਕੁਛ ਇਹ ਮਤਲਬ ਕਿ ਸ਼ੈਤਾਨੀ ਕਰਦਾ। ਕਦੀ ਇਹਨੇ ਮੀਟਰ ਲਵਾ ਦਿੱਤਾ ਸੀ ਪਹਿਲਾਂ ਮੇਰਾ, ਉਹ ਵੀ ਮੀਟਰ ਮੈਂ ਏਦਾਂ ਹੀ ਸਰ ਲਗਵਾ ਲਿੱਤਾ। ਚਲੋ ਬੜੇ ਮਤਲਬ ਕਿ ਛੇ- ਛੇੜਖਾਨੀ ਕਰਦਾ, ਇਹ ਹਟਦਾ ਨਹੀਂ ਪਿਆ, ਕਿਉਂਕਿ ਸਾਡੇ ਤੇ ਅਸੀਂ ਤੇ ਗਰੀਬ ਬੰਦੇ ਹਾਂ, ਅਸੀਂ ਤੇ ਕ- ਉਹ ਕਮਾਉਣਾ ਤੇ ਉਹ ਖਾਣਾ, ਤੇ ਧੱਕਾ ਕਰਦਾ, ਜਿਹਦੇ ਨਾਲ ਵੀ ਕਰਦਾ ਧੱਕਾ ਹੀ ਕਰਦਾ ਜੋ।
ਜਾਣ ਬੁੱਝ ਕੇ ਕਰ ਰਿਹਾ ਤੁਹਾਡੇ?
ਹਾਂਜੀ ਸਰ, ਇਹ ਸਾਡੇ ਨਾਲ ਜਾਣਬੁੱਝ ਕੇ ਕਰਦਾ ਪਿਆ।
ਕੀ ਲੱਗਦਾ ਕਿ ਵਿਆਜ ਜਿਹੜੀ ਆ, ਜਿਹੜਾ ਵਿਆਜ ਤੇ ਪੈਸੇ ਦੇ ਦੇ ਕੇ ਤੇ ਇਸ ਤਰ੍ਹਾਂ ਲੋਕਾਂ ਦੇ ਉੱਤੇ ਇਸ ਤਰ੍ਹਾਂ ਹੀ ਨਜਾਇਜ਼ ਕਬਜ਼ੇ ਜਾਂ ਨਜਾਇਜ਼ ਕਬਜ਼ੇ?
ਸਰ ਇਹਨੇ ਬੜੇ ਮਕਾਨ ਹੜੱਪੇ ਜੇ, ਦੇਖੋ ਤੁਸੀਂ ਇਹਦੀ ਇਨਕੁਆਇਰੀ ਤੇ ਕਰਾਓ ਪਹਿਲਾਂ ਤੁਸੀਂ। ਇਹਨੇ ਮਕਾਨ ਇਹਦੇ ਪ੍ਰਾਪਰਟੀ ਆਈ ਕਿੱਥੋਂ ਆ, ਦੱਸੋ।
ਇੱਕ ਲੇ- ਇੱਕ ਲੇਡੀਜ਼ ਵੀ ਮਰੀ ਹੈ। ਇੱਕ ਲੇਡੀਜ਼ ਵੀ ਮਰੀ ਹੈ ਇਹਦੇ ਵਿੱਚ।
ਹਾਂਜੀ।
ਕੀ ਕਹਿਣਾ?
ਸਰ ਇਹਨਾਂ ਨੇ ਸਾਨੂੰ ਧਮਕੀ ਵੀ ਲਗਾਈ ਹੋਈ ਆ।
ਇਸ ਚੀਜ਼ ਦੀ ਧਮਕੀ
ਸਰ ਇਹਨੇ ਕਿਹਾ ਵੀ ਮੈਂ ਤੇਰੇ ਘਰ ਵਾਲੇ ਨੂੰ ਪਾਊਡਰ ਨਸ਼ੀਲਾ ਕੋਈ ਵੀ ਮਤਲਬ ਕਿ ਨਸ਼ੀਲੀ ਚੀਜ਼ ਪਾ ਕੇ ਨਾ ਇਹਨੂੰ ਮੈਂ ਜੇਲੇ ਧੱਕ ਦੇਣਾ ਤੇ ਇਹਦੀ ਜ਼ਮਾਨਤ ਨਹੀਂ ਹੋਣ ਦੇਣੀ ਵੀ ਤੇ ਤੂੰ ਸਾਰੀ ਉਮਰ ਜੇਲ੍ਹਾਂ 'ਚ ਧੱਕੇ ਖਾ ਲੇਂਗੀ।
ਨਾਲੇ ਬੰਦੇ ਵੀ ਰੱਖੇ ਹੋਏ ਮੈਂ ਗੈਂਗਸਟਰ।
ਕਿੰਨੇ ਕਿਹਾ ਗੱਲ?
ਸਰ ਲਾਲੀ ਨੇ ਕਿਹਾ ਏ।
ਜਿਹੜੇ ਬੰਦੇ ਨੇ ਦਰਖਾਸਤ ਸੀ
ਹਾਂਜੀ।
ਜੀ?
ਭਾਜੀ ਵਿਜੇ ਕੁਮਾਰ ਜੀ।
ਕਿੱਥੇ ਰਹਿੰਦੇ?
ਥਾਣਾ ਮੋਹਕਮ ਆਪਣਾ ਨਿਊ ਪ੍ਰੀਤ ਨਗਰ, ਜੱਟਾਂ ਦੀ ਮੜੀਆਂ।
ਕੀ ਗੱਲਬਾਤ ਹੋਈ?
ਜਿਹੜਾ ਇਹ ਥਾਣੇ 'ਚ?
ਭਾਜੀ, ਇਹ ਗੱਲਬਾਤ ਹੈ, ਇਹ ਮੈਂ ਕੱਲ ਸਾਨੂੰ ਮੁਕੇ ਸੱਦਿਆ ਗਿਆ, ਸਾਨੂੰ ਟੌਰਚਰ ਕੀਤਾ ਗਿਆ ਕਿ ਤੁਹਾਡੇ ਤੇ ਪਰਚਾ ਦਰਜ ਕਰਾਂਗੇ। ਪੰਦਰਾਂ ਸਾਲ ਤੋਂ ਇੱਕੋ ਮਕਾਨ 'ਚ ਹੀ ਰਹਿੰਦੇ ਆ ਤੇ ਸਾਡੇ ਤੇ ਚੋਰੀ ਦਾ ਅੰਜਾਮ ਲਾਉਂਦੇ ਆ ਤੇ ਮਕਾਨ 'ਚ ਰਹਿਣ ਤੇ ਕਹਿੰਦੇ ਅਸੀਂ ਤੁਹਾਨੂੰ ਮਕਾਨ ਦੇ ਰਹਿੰਦੇ ਆ। ਠੀਕ ਹੈ ਜੀ, ਮਕਾਨ ਦੇ ਇਹਨੂੰ ਵੀਹ ਹਜ਼ਾਰ ਰੁਪਇਆ ਵੀ ਦਿੱਤਾ। ਠੀਕ ਹੈ, ਇਹਨੇ ਕਿਹਾ ਲੋਨ ਵਾਲੇ ਨੂੰ ਵੀਹ ਹਜ਼ਾਰ ਰੁਪਇਆ ਵੀ ਦਿੱਤਾ, ਇਹਨੂੰ ਇਹ ਕਈ ਪੈਸੇ ਦੇ ਤੇ ਇਹਨੂੰ ਵਿਸ਼- ਵੀਹ ਹਜ਼ਾਰ ਕੇ ਤੇਰਾ ਮਕਾਨ ਅਸੀਂ ਲੋਨ ਕਰ ਰਹੇ, ਸਾਡੇ ਕੋਲ ਚੈੱਕ ਵੀ ਲੈ ਗਏ।
ਕਾਹਦੇ ਪੈਸੇ ਦਿੱਤੇ?
ਠੀਕ ਹੈ ਜੀ, ਦੋ ਚੈੱਕ ਲੈ ਗਏ, ਨਾਲ ਇੱਕ ਗਏ।
ਤੁਸੀਂ ਕਾਹਦੀ ਕਾਹਦਾ ਲੋਨ ਕਰਾਇਆ ਸੀ?
ਲੋਨ ਮਕਾਨ ਦਾ ਲੋਨ ਕਰਾਇਆ ਸੀ ਇਹਨੂੰ ਵੀ।
ਇੱਥੇ ਰਹਿੰਦੇ ਪਏ?
ਹਾਂਜੀ, ਜਿਹਦੇ ਲੋਨ ਕਰਾਇਆ ਸੀ ਤੇ ਇਹਨੇ ਵੀਹ ਇਹ ਆਪਣਾ ਵੀਹ ਹਜ਼ਾਰ ਰੁਪਇਆ ਵੀ ਦਵਾਇਆ ਨੇ ਲੋਨ ਵਾਲੇ ਨੂੰ, ਦੋ ਚੈੱਕ ਵੀ ਲੈ ਗਿਆ ਜੀ ਤੇ ਇੱਕ ਤਾਂ ਆਪਣਾ ਗ੍ਰੀਨ ਕਾਰਡ ਲੈ ਗਿਆ ਜੀ, ਕੋਰਾ ਕਾਗਜ਼ ਤੇ ਨਾਲ ਸਟਾਂਪ ਦੇ ਸਾਈਨ ਕਰਾ ਕੇ ਕਿ ਤੂੰ ਸਾਡਾ ਛੋਟਾ ਭਰਾ ਏ, ਜੇ ਤੂੰ ਸਾਡਾ ਛੋਟਾ ਭਰਾ ਏ ਤੇ ਤੂੰ ਸਾਡੇ ਤੇ ਯਕੀਨ ਕਰ।
ਕਾਰਨ ਕੀ ਸਮਝਦੇ ਵੀ ਇੰਨਾ ਚਿਰ ਹੋ ਗਿਆ ਤੁਹਾਨੂੰ ਪਹਿਲੋਂ ਕਦੀ ਇਲਜ਼ਾਮ ਨਹੀਂ ਲੱਗਾ ਚੋਰੀ ਦਾ, ਹੁਣ ਕਾਹਦੀ ਗੱਲੋਂ ਲਾਇਆ?
ਤੇ ਹੁਣ ਜੀ ਇਹ ਇਹੀ ਇਹ ਸਾਨੂੰ ਇਹ ਮਕਾਨ ਤੋਂ ਮੁੱਕਰ ਗਿਆ ਜੀ। ਇਹਨੂੰ ਕਿਤੇ ਕਹਿੰਦਾ ਜੀ ਤੁਹਾਨੂੰ ਮਕਾਨ ਨਹੀਂ ਦੇਣਾ ਤੇ ਬਸ ਚੋਰੀ ਦਾ ਆਏ ਹੁਣ ਝੂਠਾ ਨਾਂ ਲਾਤਾ ਕਿ ਮ- ਕਹਿੰਦਾ ਏਸੀ ਵੀ ਸਾਡਾ, ਇੱਥੇ ਡੇਢ ਕਿਲੋ ਸੋਨਾ ਪਿਆ ਸੀ ਉੱਪਰ ਤੇ ਤੁਹਾਨੂੰ ਮਕਾਨ ਅਸੀਂ ਆਪ- ਆਪਣਾ ਦਿੱਤਾ ਸੀ ਤੇ ਤੁਸੀਂ ਤੁਸੀਂ ਛੱਡੇ।
ਮੰਗ ਕੀ ਕਰਦੇ ਹੋ?
ਮੰਗ ਆਹੀ ਕਹਿੰਦਾ ਤੇ ਅਸੀਂ ਸੋਨਾ ਕੱਢਣ ਵਾਲੇ ਬੰਦੇ, ਸਾਨੂੰ ਪੰਦਰਾਂ ਸਾਲ ਹੋ ਗਏ ਤੇਰੇ ਨੇ, ਅਸੀਂ ਚੋਰੀ ਕਰਨਾ ਈ ਰਿਕਸ਼ਾ ਕਮਾਉਣ ਵਾਲੇ ਬੰਦੇ।
ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਇਸ ਬੰਦੇ ਦੀ?
ਇਹ ਬੰਦੇ ਦੀ ਬੈਗ ਹੁਣ ਭਾਈ ਵੀ ਤੇ ਪੁੱਛ ਲਓ, ਸਨ ਸਿਟੀ ਥਾਣੇ ਦੇ ਵਿੱਚ ਵੀ ਪੁੱਛ ਲਓ ਤੇ ਦੱਸ ਕੇ ਵੀ ਮੁਕੇ ਥਾਣੇ ਥਾਣੇ ਹੈਗਾ ਜੀ ਤੇ।
ਹਾਂਜੀ ਸਰ, ਜਿਹੜਾ ਮੈਟਰ ਆਇਆ ਤੁਹਾਡੇ ਕੋਲ ਰਜਿੰਦਰ ਦਾ ਤੇ ਰੇਖਾ ਦਾ, ਕੀ ਮੈਟਰ ਹੈਗਾ?
ਰਜਿੰਦਰ ਕੁਮਾਰ ਮਕਾਨ ਮਾਲਕ ਆ। ਇਹਨੇ ਸਾਲ ਵੀਹ ਸੌ ਅਠਾਰਾਂ ਵਿੱਚ ਇੱਕ ਆਪਣਾ ਜਿਹੜਾ ਇੱਕ ਮਕਾਨ ਆ, ਜਿਹਦੇ ਵਿੱਚ ਦੋ ਕਮਰੇ ਆ, ਇੱਕ ਥੱਲੇ ਆ, ਇੱਕ ਉੱਪਰ ਆ, ਇਹਨੇ ਰੇਖਾ ਤੇ ਉਹਦੇ ਘਰ ਵਾਲੇ ਵਿਜੇ ਨੂੰ ਜ- ਉਹਨੂੰ ਕਿਰਾਏ 'ਤੇ ਦਿੱਤਾ ਸੀ ਦੋ ਹਜ਼ਾਰ ਪਰ ਮਹੀਨੇ 'ਤੇ। ਤੇ ਹੁਣ ਇਹ ਕਰੀਬ ਦੋ ਸਾਲ ਹੋ ਗਏ ਆ ਜਾਂ ਨਾ ਤੇ ਰੇਖਾ ਉਹਨੂੰ ਕਿਰਾਇਆ ਦੇ ਰਹੀ ਆ ਤੇ ਨਾ ਮਕਾਨ ਖਾਲੀ ਕਰ ਰਹੀ ਆ, ਜਿਹਦੇ ਸੰਬੰਧੀ ਦੋਵਾਂ ਧਿਰਾਂ ਨੇ ਕੋਰਟ 'ਚ ਕੇਸ ਵੀ ਕੀਤੇ ਆ, ਜਿਹਦੀ ਅਗਲੀ ਤਰੀਕ ਸੱਤ ਸੱਤ ਵੀਹ ਸੌ ਪੱਚੀ ਪਈ ਆ। ਤੇ ਇਹਦੇ ਇੱਕ ਜਿਹੜੀ ਦਰਖਾਸਤ ਆ, ਇਹਨੇ ਮਕਾਨ ਮਾਲਿਕ ਨੇ ਦਿੱਤੀ ਸੀ ਵੀ ਰੇਖਾ ਦੇ ਖਿਲਾਫ ਵੀ ਇਹ ਮੇਰਾ ਖਾਲੀ ਨਹੀਂ ਕਰ ਰਹੇ। ਉਹਦੇ ਸੰਬੰਧੀ ਦੋਵਾਂ ਧਿਰਾਂ ਨੂੰ ਬੁਲਾਇਆ, ਜਿਨ੍ਹਾਂ ਨੇ ਹੁਣ ਸਹਿਮਤੀ ਨਾਲ ਦੋ ਦਿਨ ਦਾ ਟਾਈਮ ਲਿਆ। ਦੋ ਦਿਨ ਦਾ ਟਾਈਮ ਇਹਨਾਂ ਆਪਸ 'ਚ ਲਿਆ ਵਾ, ਜੇ ਤੇ ਇਹਨਾਂ ਦਾ ਨਿਬੜ ਜਾਂਦਾ ਕੋਈ ਠੀਕ ਆ, ਨਹੀਂ ਤੇ ਕੋਰਟ ਕੇਸ ਕੀਤਾ, ਜੋ ਅਦਾਲਤ ਫੈਸਲਾ ਕਰੇਗੀ ਉਹ ਦੋਵਾਂ ਨੂੰ ਮਨਜ਼ੂਰ ਹੋਵੇਗਾ।
ਸਰ, ਜਿਹੜਾ ਦਰਖਾਸਤ ਦੇਣ ਵਾਲਾ ਵਾ ਰਜਿੰਦਰ ਕੁਮਾਰ, ਉਹਨੇ ਕਿਹਾ ਜੀ ਮੇਰੇ ਘਰੋਂ ਇਹਨਾਂ ਨੇ ਜਿਹੜਾ ਮਕਾਨ ਸੀਗਾ ਕਿਰਾਏ ਤੇ ਦਿੱਤਾ, ਇੱਕ ਕਮਰੇ ਦੇ ਵਿੱਚ ਸੋਨਾ ਸੀਗਾ, ਐਲ ਈ ਡੀ ਵਗੈਰਾ ਹੋਰ ਵੀ ਸਮਾਨ ਜਿਹੜਾ ਘਰੇਲੂ ਵਰਤਣ ਵਾਲਾ, ਉਹ ਇਹਨਾਂ ਨੇ ਚੋਰੀ ਕਰਕੇ ਵੇਚਤਾ ਜੀ।
ਹੂੰ। ਆਹੋ, ਉਹ ਵੀ ਤਸਦੀਕ ਕਰ ਰਹੇ ਆ, ਜੋ ਤਸਦੀਕ 'ਚ ਪਾਇਆ ਜਾਊਗਾ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਸਰ ਲੱਗਦਾ ਕਿ ਪੰਦਰਾਂ ਸਾਲ ਦਾ ਮਕਾਨ ਜਿਹੜਾ ਦਿੱਤਾ ਕਿਰਾਏ ਤੇ, ਉਹਦੇ ਵਿੱਚ ਆਪਾਂ ਸਮਾਨ ਜਿਹੜਾ ਇਸ ਤਰ੍ਹਾਂ ਹੀ ਪੰਦਰਾਂ ਸਾਲ ਤੋਂ ਪਿਆ ਹੋਵੇ ਤੇ ਬਾਅਦ ਚ ਚੋਰੀ ਦਾ?
ਅੱਜ ਕੱਲ੍ਹ ਤੇ ਚੱਲਦਾ ਪਿਆ ਵਾ, ਘਰਾਂ ਦੇ ਲੋਕ ਬਣੇ ਬਣਾਏ ਮਕਾਨ ਦੇ ਦਿੰਦੇ ਕਿਰਾਏ 'ਤੇ, ਜਿਹਦੇ 'ਚ ਸਾਰੇ ਸਮਾਨ ਹੁੰਦੇ ਨੇ। ਇਹ ਤੇ ਕੋਈ ਗੱਲ ਨਹੀਂ ਹੈਗੀ, ਬਾਕੀ ਵੈਰੀਫਾਈ ਕਰ ਰਹੇ ਆ, ਜੋ ਤ- ਸਾਹਮਣੇ ਆਊਗਾ ਦਰਿਆਫਤ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਰੇਖਾ ਹੋਣਾ ਦਾ ਕਹਿਣਾ ਹੈ ਕਿ ਜਿਹੜਾ ਰਜਿੰਦਰ ਕੁਮਾਰ ਉਹਦਾ ਵਿਆਜ ਦਾ ਕੰਮ ਆ ਤੇ ਵਿਆਜੜੀ ਆ ਤੇ ਉਹ ਬਿਨਾਂ ਲਾਇਸੈਂਸ ਤੋਂ ਵਿਆਜ ਦਾ ਕੰਮ ਕਰਦਾ ਤੇ।
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਕੋਈ ਜਾਣਕਾਰੀ। ਨਹੀਂ ਜੀ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਸਾਡੇ ਕੋਲ ਜਿਹੜੀ ਕੰਪਲੇਂਟ ਆ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਨੀ ਆ। ਕੋਈ ਪਰਸਨਲੀ ਕੀ ਕਰਦਾ ਸਾਨੂੰ ਉਹਦੇ ਬਾਰੇ ਨਹੀਂ ਪਤਾ।